ਸਤਿ ਸ਼੍ਰੀ ਅਕਾਲ ਜੀ, ਇਹ ਤੁਹਾਨੂੰ ਮੈਂ ਇੱਕ ਡੌਗੀ ਦਿਖਾ ਰਿਹਾ ਹੁਣ। ਤੇ ਦੇਖੋ, ਇਹ ਡੌਗੀ ਨਾਲ ਦਾ ਡੌਗੀ ਮਰ ਗਿਆ ਤੇ ਉਹਨੂੰ ਠਾਲਣ ਦੀ ਦੇਖੋ ਕਿਵੇਂ ਕੋਸ਼ਿਸ਼ ਕਰ ਰਿਹਾ, ਠਾਲਣ ਦੀ ਦੇਖੋ ਕਿਵੇਂ ਕੋਸ਼ਿਸ਼ ਕਰ ਰਿਹਾ। ਆਪਾਂ ਕਹਿ ਦਿੰਦੇ ਆ ਬਈ ਬੰਦਾ ਬੰਦਾ, ਇਹ ਦੇਖੋ ਜਾਨਵਰ ਵੀ ਕਿਵੇਂ ਇੱਕ ਦੂਜੇ ਨਾਲ ਪਿਆਰ ਕਰਦੇ ਆ। ਤੇ ਜੇ ਗੱਲ ਕਰਾਂ, ਉਹਦੀ ਮਾਂ ਵੀ ਤੁਹਾਨੂੰ ਦਿਖਾਉਣਾ ਠਹਿਰ ਕੇ। ਤੇ ਪਰ ਇਹ ਦੇਖੋ ਇਹਦੇ ਧਿਆਨ ਨਾਲ ਕਿਸ ਪ੍ਰਕਾਰ ਇਹ ਉਹ ਕਰ ਰਹੇ ਨੇ। ਤੇ ਹੋਰ ਵੀ ਇੱਧਰ ਜਿਹੜੀ ਆਹ ਦੇਖੋ ਇਹਦੀ ਮਾਂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਦੇਖੋ, ਇਹ ਵੀ ਵਿਚਾਰੀ ਰੋ ਰਹੀ ਹੈ ਇੱਕ ਤਰ੍ਹਾਂ ਦੀ, ਆਪਾਂ ਕਹਿ ਦਿੰਦੇ ਆ। ਇਹ ਉਹ ਦੋ ਹੋਰ ਵੀ ਆਏ ਨੇ ਇੱਥੇ ਇਹਦੇ ਵਾਸਤੇ। ਤੇ ਇਹ ਹੁਣ ਦੇਖ ਲਓ ਡੌਗੀ। ਚਲੋ, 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 ਆ ਜਾਓ, ਆ ਜਾਓ, ਆ ਜਾਓ। ਕਿਉਂਕਿ ਸਵੇਰੇ ਸਵੇਰੇ ਦੇਖਿਆ ਤੇ ਦੇਖੋ, ਦੇਖੋ, ਦੂਜਾ ਉਹਨੂੰ ਹਟਦਾ ਨਹੀਂ ਹੈਗਾ, ਉਹਨੂੰ ਠਾਲਣ ਦੀ ਕੋਸ਼ਿਸ਼ ਕਰ ਰਿਹਾ ਪੂਰਾ। ਤੇ ਹੁਣ ਇਹਨੂੰ ਆਪਾਂ ਵਿੱਚ ਰੱਖਾਂਗੇ ਤੇ ਇਹਦੇ ਟੋਆ ਪੱਟਿਆ, ਕਿਉਂਕਿ ਇਹਨੂੰ ਹੁਣ ਕੀ ਪਤਾ ਵਿਚਾਰੇ ਨੂੰ ਵੀ ਮਰ ਗਿਆ, ਮਰ ਗਿਆ ਇਹ। ਤੇ ਆਪਾਂ ਇਹਨੂੰ ਠਾਲਣ ਦੀ, ਇਹਨੂੰ ਵਿੱਚ ਰੱਖਾਂਗੇ।
ਓਏ।
ਤੇ ਇਹਨੂੰ ਵਿੱਚ ਰੱਖਾਂਗੇ। ਆ ਜਾ, ਆ ਜਾ, ਆ ਜਾ, ਆ ਜਾ ਓਏ, ਆ ਜਾ, ਆ ਜਾ, ਆ ਜਾ ਓਏ। ਓਏ, ਇੱਧਰ ਆ ਜਾ, ਆ ਜਾ, ਆ ਜਾ, ਆ ਜਾ ਓਏ।
ਓਏ, ਓਏ, ਓਏ। ਇੱਧਰ ਆ, ਓਏ।
ਦੇਖੋ, ਇਹ ਬੜਾ ਦਰਦਮੰਦ ਇਹ ਸੀਨ ਆ ਇਹ। ਦੇਖੋ, ਮਾਂ ਇਹ ਵਿਚਾਰੀ, ਇਹ ਰੋ ਰਹੀ ਹੈ। ਦੇਖੋ ਕਿਵੇਂ ਦਾ ਉਦਾਸ ਚਿਹਰਾ, ਚੂੰ ਚੂੰ ਕਰ ਰਹੀ ਆ। ਦੇਖੋ, ਆ ਦੇਖੋ, ਆ ਦੇਖੋ, ਪੈਰਾਂ ਨਾਲ ਦੇਖੋ ਮਿੱਟੀ ਕਰ ਰਿਹਾ ਉਹ। ਦੇਖੋ, ਤੁਸੀਂ ਦੇਖੋ, ਪੈਰਾਂ ਨਾਲ ਮਿੱਟੀ ਕਰ ਰਿਹਾ ਸੀਗਾ। ਥੋੜਾ ਨੇੜੇ ਲੈ ਕੇ ਆਓ। ਆ ਦੇਖੋ, ਪੈਰਾਂ ਨਾਲ ਮਿੱਟੀ ਕਰ ਰਿਹਾ, ਉਹ ਫੇਰ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ। ਦੇਖੋ, ਉਹ ਵੀ ਰੋ ਰਿਹਾ ਇੱਕ ਤਰ੍ਹਾਂ ਦਾ। ਤੇ ਆਹ ਦੇਖੋ, ਪੈਰਾਂ ਨਾਲ ਮਿੱਟੀ ਵੀ ਕਰ ਰਿਹਾ, ਪੈਰਾਂ ਨਾਲ ਮਿੱਟੀ ਕਰ ਰਿਹਾ। ਚਲੋ ਵਿੱਚ ਪਾਓ, ਆਓ, ਆਏ ਓਏ, ਇੱਧਰ ਆ, ਚੱਲ ਆ ਜਾ। ਇਹਦੇ ਤੇ ਕੱਪੜਾ ਵੀ ਕਹਿੰਦੇ ਰੱਖ ਦਈਦਾ ਹੁੰਦਾ।
ਉਧਰ, ਉਧਰ ਹੀ ਮਾਰੋ, ਖੜੇ ਇੱਕ ਦੋ ਕੁੱਤੇ।
ਥੋੜਾ ਜਿਹਾ ਦੂਜੇ ਪਾਸੇ ਵੀ ਮਾਰਿਓ। ਤੇ ਥੋੜਾ ਜਿਹਾ ਹਲਕਾ ਫੁਲਕਾ ਜਿਹਾ ਕੱਪੜਾ ਵੀ ਰੱਖ ਦਿੰਦੇ ਆ ਕੋਈ। ਆ ਜਾ ਓਏ। ਉੱਤੇ ਮਿੱਟੀ ਪਾ ਦਈਏ ਹੁਣ। ਆ ਜਾ, ਆ ਜਾ। ਇਹਦੇ ਤੇ ਇੱਟਾਂ ਨਾ ਰੱਖ ਦਈਏ ਥੋੜਾ ਪੱਥਰ ਪੁੱਥਰ ਜੀ। ਇਹ ਦੇਖੋ, ਇਹ ਜਿਹੜੀ ਤਸਵੀਰ ਆ, ਬੜੀ ਦਰਦਮੰਦ ਤਸਵੀਰ ਆ।
ਦੇਖੋ, ਉਹ ਫੇਰ ਆ ਗਈ ਵਿਚਾਰੀ। ਅਗਲਾ ਕਹਿ ਦਿੰਦਾ ਵੀ ਮਾਂ, ਮਾਂ ਚਾਹੇ ਕਿਸੇ ਵੀ ਰੂਪ 'ਚ ਹੋਵੇ, ਮਿੱਟੀ ਖੁਦ ਪਾ ਰਹੀ ਆ ਜਾਂ ਕੱਢਣ ਦੀ ਕੋਸ਼ਿਸ਼ ਕਰਦੀ ਆ, ਨਹੀਂ ਪਤਾ। ਉਹ ਛੋਟਾ ਵੀ ਦੇਖੋ, ਇੱਧਰ ਫੜਾਓ ਫੋਨ। ਦੇਖੋ, ਆਹ ਦੇਖੋ, ਉਹ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਉਹ ਛੋਟਾ ਜਿਹੜਾ, ਉਹ ਵੀ ਮਿੱਟੀ ਪਾਉਣ ਲੱਗ ਜਾਂਦਾ। ਉਹ ਦੇਖੋ, ਉਹਦੇ ਪੈਰ ਚੱਲਦੇ ਦੇਖੋ, ਛੋਟੇ ਦੇ ਵੀ। ਇਹ ਆ ਜੀ ਇੱਕ ਪਿਆਰ ਜਿਹੜਾ ਜਾਨਵਰਾਂ ਦਾ ਵੀ ਹੁੰਦਾ। ਅਗਲੇ ਕਹਿ ਦਿੰਦੇ ਨੇ ਬਈ ਇਦਾਂ, ਪਰ ਅਸਲੀ ਪਿਆਰ ਦੇਖੋ। ਉਹਦਾ ਭਰਾ ਕਿ ਭੈਣ ਆ, ਪਤਾ ਨਹੀਂ, ਦੇਖ ਲੈਂਦੇ ਆ। ਇਹਦੀ ਭੈਣ, ਜਿਹੜਾ ਮਰਿਆ ਇਹ ਡੌਗ ਸੀਗਾ, ਉਹਦੀ ਭੈਣ ਆ, ਇਹਦੀ ਮਾਂ। ਦੇਖੋ, ਇਹ ਹੁੰਦਾ, ਦੇਖੋ ਜੀ, ਉਹ ਟੋਏ 'ਚ ਵੜ ਗਿਆ, ਟੋਏ 'ਚ ਵੜ ਗਿਆ। ਇਹ ਦੇਖੋ, ਟੋਏ 'ਚ ਵੜ ਗਿਆ। ਉਹਨੂੰ ਠਾਲਣ ਦੀ ਵੀ ਕੋਸ਼ਿਸ਼ ਕਰ ਰਿਹਾ ਸੀ। ਹੁਣ ਮਿੱਟੀ ਵੀ ਦੇਖੋ, ਖੁਦ ਵੀ ਉਹ ਕਰ ਰਿਹਾ। ਤੇ ਇਹ ਇੱਕ ਗੱਲ ਤੁਹਾਨੂੰ ਹੋਰ ਵੀ ਦੱਸਦਾ, ਜਿੱਥੇ ਮੈਂ ਟੋਆ ਪੱਟਿਆ, ਇੱਥੇ ਟੋਆ ਪੱਟਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ। ਹੋ ਸਕਦਾ ਕਿ ਇਹਨਾਂ ਨੇ ਕੀਤਾ ਹੋਵੇ। ਤੇ ਇਹ ਸੀ, ਉਹ ਦੋ ਡੌਗੀ ਪਰੇ ਵੀ ਬੈਠੇ ਨੇ। ਉਹ ਸਾਡੇ ਵਾਲਾ ਚੀਕੂ ਉੱਪਰ ਭੌਂਕ ਰਿਹਾ। ਉਹ ਦੇਖੋ, ਇਹ ਠੰਡ ਨਾਲ, ਜਿੱਥੇ ਤੱਕ ਮੈਨੂੰ ਲੱਗਦਾ ਕਿ ਠੰਡ ਨਾਲ ਮਰਿਆ। ਉਹ ਵਿਚਾਰੀ ਬੈਠੀ ਆ ਹੁਣ ਉਹ। ਤੇ ਮੈਂ ਹੁਣ ਮਿੱਟੀ ਪਾ ਦੇਵਾਂ ਤਾਂ ਕਿ ਕੰਮ ਆ ਜਿਹੜਾ ਫਿਨਿਸ਼ ਕਰੀਏ।
ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਉਹਨਾਂ ਨੇ ਇੱਥੋਂ ਹਿੱਲਣਾ ਨਹੀਂ। ਹੈਂ?
ਹਾਂ।
ਇੱਥੋਂ ਹਿੱਲਣਾ।
ਇਹਦੇ ਤੇ ਪੱਥਰ ਰੱਖ ਰਹੇ ਨੇ ਸਾਡੇ ਰਾਮ ਧਨੀ ਜੀ, ਨਾਲ ਮੇਰੇ ਸਹਿਯੋਗੀ, ਮੇਰੇ ਗੁਆਂਢੀ। ਤੇ ਆਹ ਦੇਖ ਲਓ, ਹਲੇ ਵੀ ਬੱਚੇ ਇੱਥੇ ਹੀ ਫਿਰਦੇ ਨੇ। ਚਾਰੇ ਡੌਗੀ ਕੱਦੇ ਇੱਥੇ ਹੀ ਘੁੰਮ ਰਹੇ ਨੇ। ਤੇ ਅਸੀਂ ਦੇਖਿਆ ਜੀ ਵੀ ਇਹ ਚੀਕਾਂ ਕਿਉਂ ਮਾਰ ਰਹੇ ਨੇ, ਫਿਰ ਅਸੀਂ ਜਾ ਕੇ ਇਹ ਸਭ ਕੁਝ ਦੇਖਿਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।